ਪੰਜਾਬ ਦੇ ਲੋਕਾਂ ਨੂੰ ਤਿਹਾਇਆ ਮਾਰ ਕੇ ਇੱਕ ਵੀ ਪਾਣੀ ਦੀ ਬੂੰਦ ਕਿਸੇ ਹੋਰ ਨੂੰ ਨਹੀਂ ਜਾਣੀ ਚਾਹੀਦੀ। ਹਾਂ, ਅਗਰ ਪਾਣੀ ਫਾਲਤੂ ਹੈ ਤਾਂ ਸਾਨੂੰ ਕਿਸੇ ਨੂੰ ਦੇਣ ਤੇ ਕੋਈ ਇਤਰਾਜ਼ ਨਹੀਂ ਹੈ। ਸਰਕਾਰ ਸਾਡੀ ਹੈ, ਮੁੱਖ ਮੰਤਰੀ ਸਾਡਾ ਹੈ, ਤੇ ਇਸ ਦੇ ਬਾਵਜੂਦ ਵੀ ਅਗਰ ਪੰਜਾਬ ਦਾ ਪਾਣੀ ਉਹ ਲੈ ਜਾਂਦੇ ਹੈ ਤਾਂ ਇਹਦੇ 'ਚ ਤੁਹਾਡੀ ਨਾਕਾਮਯਾਬੀ ਹੋਏਗੀ। ਪਾਣੀ ਦੀ ਬੂੰਦ ਜਾਣੀ ਨਹੀਂ ਚਾਹੀਦੀ। ਸਾਡਾ ਸਟੈਂਡ ਕਲੀਅਰ ਹੈ ਕਿ ਜਿੱਥੇ ਪੰਜਾਬ ਦੇ ਹਿੱਤਾਂ ਦੀ ਗੱਲ ਹੈ, ਉੱਥੇ ਅਸੀਂ ਹਿੱਕ ਠੋਕ ਕੇ ਪੰਜਾਬ ਦੇ ਨਾਲ ਹੈ। ਹੁਣ ਜ਼ਿੰਮੇਵਾਰੀ ਤੁਹਾਡੀ ਹੈ ਆਮ ਆਦਮੀ ਪਾਰਟੀ। ਕਈ ਸਟੇਟਾਂ ਨੂੰ ਅਸੀਂ ਪਹਿਲਾਂ ਪਾਣੀ ਦਿੰਦੇ ਹਾਂ, ਜਿਹੜਾ ਪ੍ਰੀਵੀਅਸ ਸਾਡਾ ਪੁਰਾਣੇ ਸਮਝੌਤੇ ਦੇ ਤਹਿਤ 8500 ਕਿਊਸਿਕ ਪਾਣੀ ਜੋ ਬਣਦਾ ਸੀ ਉਹਨਾਂ ਦਾ, ਉਹ ਆਲਰੇਡੀ ਅਸੀਂ ਹਰਿਆਣੇ ਨੂੰ ਦੇ ਦਿੱਤਾ ਗਿਆ ਹੈ। ਆਪਣੇ ਘਰੇ ਕੋਈ ਬਗਾਨਾ ਵੀ ਆ ਜਾਂਦਾ, ਅਸੀਂ ਉਹਨੂੰ ਵੀ ਪਾਣੀ ਪਿਲਾਉਂਦੇ ਹਾਂ, ਕੋਈ ਗੇਟ ਤੇ ਆ ਜਾਏ ਅਗਰ ਉਹ ਤਿਹਾਇਆ ਹੈ। ਲੇਕਿਨ ਅਗਰ ਆਪਣੇ ਘਰ ਹੀ ਤਿਹਾਇਆ ਹੋਵੇ, ਕਿਉਂਕਿ ਸਾਡੀ ਆਪਣੀ ਪਿਆਸ ਹੀ ਨਹੀਂ ਬੁਝ ਰਹੀ, ਆਲਰੇਡੀ ਪਾਣੀ ਹੈ ਨਹੀਂ ਗਾ। ਹੁਣ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਹੈ, ਸਰਕਾਰ ਦੀਆਂ ਗੱਲਾਂ ਬਾਤਾਂ ਤੋਂ ਸੁਣਿਆ ਮੈਂ ਕਿ ਸਾਡੇ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਕਿ ਭਾਈ ਪਾਣੀ ਛੱਡੋ, ਪਾਣੀ ਛੱਡਣਾ ਪਏਗਾ। ਬਿਲਕੁਲ ਪੰਜਾਬ ਦਾ ਪਾਣੀ ਅਸੀਂ ਨਹੀਂ ਜਾਣ ਦਿਆਂਗੇ, ਇੱਕ ਬੂੰਦ ਵੀ ਪਾਣੀ ਤਾਂ ਨਹੀਂ ਛੱਡਿਆ ਜਾਏਗਾ ਔਰ ਨਾ ਹੀ ਛੱਡਣਾ ਚਾਹੀਦਾ ਹੈ, ਕਿਉਂਕਿ ਆਪਣੇ ਪੰਜਾਬ ਦੇ ਲੋਕਾਂ ਨੂੰ ਤਿਹਾਇਆ ਮਾਰ ਕੇ ਇੱਕ ਵੀ ਪਾਣੀ ਦੀ ਬੂੰਦ ਕਿਸੇ ਹੋਰ ਨੂੰ ਨਹੀਂ ਜਾਣੀ ਚਾਹੀਦੀ। ਹਾਂ, ਅਗਰ ਪਾਣੀ ਫਾਲਤੂ ਹੈ ਤਾਂ ਸਾਨੂੰ ਕਿਸੇ ਨੂੰ ਦੇਣ ਤੇ ਕੋਈ ਇਤਰਾਜ਼ ਨਹੀਂ ਹੈ। ਸਰਕਾਰ ਸਾਡੀ ਹੈ, ਮੁੱਖ ਮੰਤਰੀ ਸਾਡਾ ਹੈ, ਤੇ ਇਸ ਦੇ ਬਾਵਜੂਦ ਵੀ ਅਗਰ ਪੰਜਾਬ ਦਾ ਪਾਣੀ ਉਹ ਲੈ ਜਾਂਦੇ ਹੈ ਤਾਂ ਇਹਦੇ 'ਚ ਤੁਹਾਡੀ ਨਾਕਾਮਯਾਬੀ ਹੋਏਗੀ। ਪਾਣੀ ਦੀ ਬੂੰਦ ਜਾਣੀ ਨਹੀਂ ਚਾਹੀਦੀ। ਸਾਡਾ ਸਟੈਂਡ ਕਲੀਅਰ ਹੈ ਕਿ ਜਿੱਥੇ ਪੰਜਾਬ ਦੇ ਹਿੱਤਾਂ ਦੀ ਗੱਲ ਹੈ, ਉੱਥੇ ਅਸੀਂ ਹਿੱਕ ਠੋਕ ਕੇ ਪੰਜਾਬ ਦੇ ਨਾਲ ਹੈ। ਹੁਣ ਜ਼ਿੰਮੇਵਾਰੀ ਤੁਹਾਡੀ ਹੈ ਆਮ ਆਦਮੀ ਪਾਰਟੀ। ਕਈ ਸਟੇਟਾਂ ਨੂੰ ਅਸੀਂ ਪਹਿਲਾਂ ਪਾਣੀ ਦਿੰਦੇ ਹਾਂ, ਜਿਹੜਾ ਪ੍ਰੀਵੀਅਸ ਸਾਡਾ ਪੁਰਾਣੇ ਸਮਝੌਤੇ ਦੇ ਤਹਿਤ 8500 ਕਿਊਸਿਕ ਪਾਣੀ ਜੋ ਬਣਦਾ ਸੀ ਉਹਨਾਂ ਦਾ, ਉਹ ਆਲਰੇਡੀ ਅਸੀਂ ਹਰਿਆਣੇ ਨੂੰ ਦੇ ਦਿੱਤਾ ਗਿਆ ਹੈ। ਆਪਣੇ ਘਰੇ ਕੋਈ ਬਗਾਨਾ ਵੀ ਆ ਜਾਂਦਾ, ਅਸੀਂ ਉਹਨੂੰ ਵੀ ਪਾਣੀ ਪਿਲਾਉਂਦੇ ਹਾਂ, ਕੋਈ ਗੇਟ ਤੇ ਆ ਜਾਏ ਅਗਰ ਉਹ ਤਿਹਾਇਆ ਹੈ। ਲੇਕਿਨ ਅਗਰ ਆਪਣੇ ਘਰ ਹੀ ਤਿਹਾਇਆ ਹੋਵੇ, ਕਿਉਂਕਿ ਸਾਡੀ ਆਪਣੀ ਪਿਆਸ ਹੀ ਨਹੀਂ ਬੁਝ ਰਹੀ, ਆਲਰੇਡੀ ਪਾਣੀ ਹੈ ਨਹੀਂ ਗਾ। ਹੁਣ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਹੈ, ਸਰਕਾਰ ਦੀਆਂ ਗੱਲਾਂ ਬਾਤਾਂ ਤੋਂ ਸੁਣਿਆ ਮੈਂ ਕਿ ਸਾਡੇ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਕਿ ਭਾਈ ਪਾਣੀ ਛੱਡੋ, ਪਾਣੀ ਛੱਡਣਾ ਪਏਗਾ। ਬਿਲਕੁਲ ਪੰਜਾਬ ਦਾ ਪਾਣੀ ਅਸੀਂ ਨਹੀਂ ਜਾਣ ਦਿਆਂਗੇ, ਇੱਕ ਬੂੰਦ ਵੀ ਪਾਣੀ ਤਾਂ ਨਹੀਂ ਛੱਡਿਆ ਜਾਏਗਾ ਔਰ ਨਾ ਹੀ ਛੱਡਣਾ ਚਾਹੀਦਾ ਹੈ, ਕਿਉਂਕਿ ਆਪਣੇ ਪੰਜਾਬ ਦੇ ਲੋਕਾਂ ਨੂੰ ਤਿਹਾਇਆ ਮਾਰ ਕੇ ਇੱਕ ਵੀ ਪਾਣੀ ਦੀ ਬੂੰਦ ਕਿਸੇ ਹੋਰ ਨੂੰ ਨਹੀਂ ਜਾਣੀ ਚਾਹੀਦੀ। ਹਾਂ, ਅਗਰ ਪਾਣੀ ਫਾਲਤੂ ਹੈ ਤਾਂ ਸਾਨੂੰ ਕਿਸੇ ਨੂੰ ਦੇਣ ਤੇ ਕੋਈ ਇਤਰਾਜ਼ ਨਹੀਂ ਹੈ। ਸਰਕਾਰ ਸਾਡੀ ਹੈ, ਮੁੱਖ ਮੰਤਰੀ ਸਾਡਾ ਹੈ, ਤੇ ਇਸ ਦੇ ਬਾਵਜੂਦ ਵੀ ਅਗਰ ਪੰਜਾਬ ਦਾ ਪਾਣੀ ਉਹ ਲੈ ਜਾਂਦੇ ਹੈ ਤਾਂ ਇਹਦੇ 'ਚ ਤੁਹਾਡੀ ਨਾਕਾਮਯਾਬੀ ਹੋਏਗੀ।
ਪਾਣੀ ਦੀ ਬੂੰਦ ਜਾਣੀ ਨਹੀਂ ਚਾਹੀਦੀ। ਸਾਡਾ ਸਟੈਂਡ ਕਲੀਅਰ ਹੈ ਕਿ ਜਿੱਥੇ ਪੰਜਾਬ ਦੇ ਹਿੱਤਾਂ ਦੀ ਗੱਲ ਹੈ, ਉੱਥੇ ਅਸੀਂ ਹਿੱਕ ਠੋਕ ਕੇ ਪੰਜਾਬ ਦੇ ਨਾਲ ਹੈ। ਹੁਣ ਜ਼ਿੰਮੇਵਾਰੀ ਤੁਹਾਡੀ ਹੈ ਆਮ ਆਦਮੀ ਪਾਰਟੀ। ਕਈ ਸਟੇਟਾਂ ਨੂੰ ਅਸੀਂ ਪਹਿਲਾਂ ਪਾਣੀ ਦਿੰਦੇ ਹਾਂ, ਜਿਹੜਾ ਪ੍ਰੀਵੀਅਸ ਸਾਡਾ ਪੁਰਾਣੇ ਸਮਝੌਤੇ ਦੇ ਤਹਿਤ 8500 ਕਿਊਸਿਕ ਪਾਣੀ ਜੋ ਬਣਦਾ ਸੀ ਉਹਨਾਂ ਦਾ, ਉਹ ਆਲਰੇਡੀ ਅਸੀਂ ਹਰਿਆਣੇ ਨੂੰ ਦੇ ਦਿੱਤਾ ਗਿਆ ਹੈ। ਆਪਣੇ ਘਰੇ ਕੋਈ ਬਗਾਨਾ ਵੀ ਆ ਜਾਂਦਾ, ਅਸੀਂ ਉਹਨੂੰ ਵੀ ਪਾਣੀ ਪਿਲਾਉਂਦੇ ਹਾਂ, ਕੋਈ ਗੇਟ ਤੇ ਆ ਜਾਏ ਅਗਰ ਉਹ ਤਿਹਾਇਆ। ਲੇਕਿਨ ਅਗਰ ਆਪਣੇ ਘਰ ਹੀ ਤਿਹਾਇਆ ਹੋਵੇ, ਕਿਉਂਕਿ ਸਾਡੀ ਆਪਣੀ ਪਿਆਸ ਹੀ ਨਹੀਂ ਬੁਝ ਰਹੀ, ਆਲਰੇਡੀ ਪਾਣੀ ਹੈ ਨਹੀਂਗਾ। ਹੁਣ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਹੈ। ਸਰਕਾਰ ਦੀਆਂ ਗੱਲਾਂ ਬਾਤਾਂ ਤੋਂ ਸੁਣਿਆ ਮੈਂ ਕਿ ਸਾਡੇ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਕਿ ਭਾਈ ਪਾਣੀ ਛੱਡੋ, ਪਾਣੀ ਛੱਡਣਾ ਪਏਗਾ। ਬਿਲਕੁਲ ਪੰਜਾਬ ਦਾ ਪਾਣੀ ਅਸੀਂ ਨਹੀਂ ਜਾਣ ਦਿਆਂਗੇ ਇੱਕ ਬੂੰਦ ਵੀ। ਪਾਣੀ ਤਾਂ ਨਹੀਂ ਛੱਡਿਆ ਜਾਏਗਾ ਔਰ ਨਾ ਹੀ ਛੱਡਣਾ ਚਾਹੀਦਾ ਹੈ, ਕਿਉਂਕਿ ਆਪਣੇ ਪੰਜਾਬ ਦੇ ਲੋਕਾਂ ਨੂੰ ਤਿਹਾਇਆ ਮਾਰ ਕੇ ਇੱਕ ਵੀ ਪਾਣੀ ਦੀ ਬੂੰਦ ਕਿਸੇ ਹੋਰ ਨੂੰ ਨਹੀਂ ਜਾਣੀ ਚਾਹੀਦੀ। ਹਾਂ, ਅਗਰ ਪਾਣੀ ਫਾਲਤੂ ਹੈ ਤਾਂ ਸਾਨੂੰ ਕਿਸੇ ਨੂੰ ਦੇਣ ਤੇ ਕੋਈ ਇਤਰਾਜ਼ ਨਹੀਂ ਹੈ। ਸਰਕਾਰ ਸਾਡੀ ਹੈ, ਮੁੱਖ ਮੰਤਰੀ ਸਾਡਾ ਹੈ, ਤੇ ਇਸ ਦੇ ਬਾਵਜੂਦ ਵੀ ਅਗਰ ਪੰਜਾਬ ਦਾ ਪਾਣੀ ਉਹ ਲੈ ਜਾਂਦੇ ਹੈ ਤਾਂ ਇਹਦੇ 'ਚ ਤੁਹਾਡੀ ਨਾਕਾਮਯਾਬੀ ਹੋਏਗੀ। ਪਾਣੀ ਦੀ ਬੂੰਦ ਜਾਣੀ ਨਹੀਂ ਚਾਹੀਦੀ। ਸਾਡਾ ਸਟੈਂਡ ਕਲੀਅਰ ਹੈ ਕਿ ਜਿੱਥੇ ਪੰਜਾਬ ਦੇ ਹਿੱਤਾਂ ਦੀ ਗੱਲ ਹੈ, ਉੱਥੇ ਅਸੀਂ ਹਿੱਕ ਠੋਕ ਕੇ ਪੰਜਾਬ ਦੇ ਨਾਲ ਹੈ। ਹੁਣ ਜ਼ਿੰਮੇਵਾਰੀ ਤੁਹਾਡੀ ਹੈ ਆਮ ਆਦਮੀ ਪਾਰਟੀ। ਕਈ ਸਟੇਟਾਂ ਨੂੰ ਅਸੀਂ ਪਹਿਲਾਂ ਪਾਣੀ ਦਿੰਦੇ ਹਾਂ, ਜਿਹੜਾ ਪ੍ਰੀਵੀਅਸ ਸਾਡਾ ਪੁਰਾਣੇ ਸਮਝੌਤੇ ਦੇ ਤਹਿਤ 8500 ਕਿਊਸਿਕ ਪਾਣੀ ਜੋ ਬਣਦਾ ਸੀ ਉਹਨਾਂ ਦਾ, ਉਹ ਆਲਰੇਡੀ ਅਸੀਂ ਹਰਿਆਣੇ ਨੂੰ ਦੇ ਦਿੱਤਾ ਗਿਆ ਹੈ। ਆਪਣੇ ਘਰੇ ਕੋਈ ਬਗਾਨਾ ਵੀ ਆ ਜਾਂਦਾ, ਅਸੀਂ ਉਹਨੂੰ ਵੀ ਪਾਣੀ ਪਿਲਾਉਂਦੇ ਹਾਂ, ਕੋਈ ਗੇਟ ਤੇ ਆ ਜਾਏ ਅਗਰ ਉਹ ਤਿਹਾਇਆ। ਲੇਕਿਨ ਅਗਰ ਆਪਣੇ ਘਰ ਹੀ ਤਿਹਾਇਆ ਹੋਵੇ, ਕਿਉਂਕਿ ਸਾਡੀ ਆਪਣੀ ਪਿਆਸ ਹੀ ਨਹੀਂ ਬੁਝ ਰਹੀ, ਆਲਰੇਡੀ ਪਾਣੀ ਹੈ ਨਹੀਂਗਾ। ਹੁਣ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਹੈ। ਸਰਕਾਰ ਦੀਆਂ ਗੱਲਾਂ ਬਾਤਾਂ ਤੋਂ ਸੁਣਿਆ ਮੈਂ ਕਿ ਸਾਡੇ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਕਿ ਭਾਈ ਪਾਣੀ ਛੱਡੋ, ਪਾਣੀ ਛੱਡਣਾ ਪਏਗਾ। ਬਿਲਕੁਲ ਪੰਜਾਬ ਦਾ ਪਾਣੀ ਅਸੀਂ ਨਹੀਂ ਜਾਣ ਦਿਆਂਗੇ ਇੱਕ ਬੂੰਦ ਵੀ। ਪਾਣੀ ਤਾਂ ਨਹੀਂ ਛੱਡਿਆ ਜਾਏਗਾ ਔਰ ਨਾ ਹੀ ਛੱਡਣਾ ਚਾਹੀਦਾ ਹੈ, ਕਿਉਂਕਿ ਆਪਣੇ ਪੰਜਾਬ ਦੇ ਲੋਕਾਂ ਨੂੰ ਤਿਹਾਇਆ ਮਾਰ ਕੇ ਇੱਕ ਵੀ ਪਾਣੀ ਦੀ ਬੂੰਦ ਕਿਸੇ ਹੋਰ ਨੂੰ ਨਹੀਂ ਜਾਣੀ ਚਾਹੀਦੀ। ਹਾਂ, ਅਗਰ ਪਾਣੀ ਫਾਲਤੂ ਹੈ ਤਾਂ ਸਾਨੂੰ ਕਿਸੇ ਨੂੰ ਦੇਣ ਤੇ ਕੋਈ ਇਤਰਾਜ਼ ਨਹੀਂ ਹੈ। ਸਰਕਾਰ ਸਾਡੀ ਹੈ, ਮੁੱਖ ਮੰਤਰੀ ਸਾਡਾ ਹੈ, ਤੇ ਇਸ ਦੇ ਬਾਵਜੂਦ ਵੀ ਅਗਰ ਪੰਜਾਬ ਦਾ ਪਾਣੀ ਉਹ ਲੈ ਜਾਂਦੇ ਹੈ ਤਾਂ ਇਹਦੇ 'ਚ ਤੁਹਾਡੀ ਨਾਕਾਮਯਾਬੀ ਹੋਏਗੀ। ਪਾਣੀ ਦੀ ਬੂੰਦ ਜਾਣੀ ਨਹੀਂ ਚਾਹੀਦੀ। ਸਾਡਾ ਸਟੈਂਡ ਕਲੀਅਰ ਹੈ ਕਿ ਜਿੱਥੇ ਪੰਜਾਬ ਦੇ ਹਿੱਤਾਂ ਦੀ ਗੱਲ ਹੈ, ਉੱਥੇ ਅਸੀਂ ਹਿੱਕ ਠੋਕ ਕੇ ਪੰਜਾਬ ਦੇ ਨਾਲ ਹੈ। ਹੁਣ ਜ਼ਿੰਮੇਵਾਰੀ ਤੁਹਾਡੀ ਹੈ ਆਮ ਆਦਮੀ ਪਾਰਟੀ। ਕਈ ਸਟੇਟਾਂ ਨੂੰ ਅਸੀਂ ਪਹਿਲਾਂ ਪਾਣੀ ਦਿੰਦੇ ਹਾਂ, ਜਿਹੜਾ ਪ੍ਰੀਵੀਅਸ ਸਾਡਾ ਪੁਰਾਣੇ ਸਮਝੌਤੇ ਦੇ ਤਹਿਤ 8500 ਕਿਊਸਿਕ ਪਾਣੀ ਜੋ ਬਣਦਾ ਸੀ ਉਹਨਾਂ ਦਾ, ਉਹ ਆਲਰੇਡੀ ਅਸੀਂ ਹਰਿਆਣੇ ਨੂੰ ਦੇ ਦਿੱਤਾ ਗਿਆ ਹੈ। ਆਪਣੇ ਘਰੇ ਕੋਈ ਬਗਾਨਾ ਵੀ ਆ ਜਾਂਦਾ, ਅਸੀਂ ਉਹਨੂੰ ਵੀ ਪਾਣੀ ਪਿਲਾਉਂਦੇ ਹਾਂ, ਕੋਈ ਗੇਟ ਤੇ ਆ ਜਾਏ ਅਗਰ ਉਹ ਤਿਹਾਇਆ, ਲੇਕਿਨ ਅਗਰ ਆਪਣੇ ਘਰ ਹੀ ਤਿਹਾਇਆ ਹੋਵੇ, ਕਿਉਂਕਿ ਸਾਡੀ ਆਪਣੀ ਪਿਆਸ ਹੀ ਨਹੀਂ ਬੁਝ ਰਹੀ, ਆਲਰੇਡੀ ਪਾਣੀ ਹੈ ਨਹੀਂਗਾ। ਹੁਣ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਹੈ। ਸਰਕਾਰ ਦੀਆਂ ਗੱਲਾਂ ਬਾਤਾਂ ਤੋਂ ਸੁਣਿਆ ਮੈਂ ਕਿ ਸਾਡੇ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਕਿ ਭਾਈ ਪਾਣੀ ਛੱਡੋ, ਪਾਣੀ ਛੱਡਣਾ ਪਏਗਾ। ਬਿਲਕੁਲ ਪੰਜਾਬ ਦਾ ਪਾਣੀ ਅਸੀਂ ਨਹੀਂ ਜਾਣ ਦਿਆਂਗੇ, ਇੱਕ ਬੂੰਦ ਵੀ ਪਾਣੀ ਤਾਂ ਨਹੀਂ ਛੱਡਿਆ ਜਾਏਗਾ ਔਰ ਨਾ ਹੀ ਛੱਡਣਾ ਚਾਹੀਦਾ ਹੈ, ਕਿਉਂਕਿ ਆਪਣੇ ਪੰਜਾਬ ਦੇ ਲੋਕਾਂ ਨੂੰ ਤਿਹਾਇਆ ਮਾਰ ਕੇ ਇੱਕ ਵੀ ਪਾਣੀ ਦੀ ਬੂੰਦ ਕਿਸੇ ਹੋਰ ਨੂੰ ਨਹੀਂ ਜਾਣੀ ਚਾਹੀਦੀ। ਹਾਂ, ਅਗਰ ਪਾਣੀ ਫਾਲਤੂ ਹੈ ਤਾਂ ਸਾਨੂੰ ਕਿਸੇ ਨੂੰ ਦੇਣ ਤੇ ਕੋਈ ਇਤਰਾਜ਼ ਨਹੀਂ ਹੈ। ਸਰਕਾਰ ਸਾਡੀ ਹੈ, ਮੁੱਖ ਮੰਤਰੀ ਸਾਡਾ ਹੈ, ਤੇ ਇਸ ਦੇ ਬਾਵਜੂਦ ਵੀ ਅਗਰ ਪੰਜਾਬ ਦਾ ਪਾਣੀ ਉਹ ਲੈ ਜਾਂਦੇ ਹੈ ਤਾਂ ਇਹਦੇ 'ਚ ਤੁਹਾਡੀ ਨਾਕਾਮਯਾਬੀ ਹੋਏਗੀ। ਪਾਣੀ ਦੀ ਬੂੰਦ ਜਾਣੀ ਨਹੀਂ ਚਾਹੀਦੀ। ਸਾਡਾ ਸਟੈਂਡ ਕਲੀਅਰ ਹੈ ਕਿ ਜਿੱਥੇ ਪੰਜਾਬ ਦੇ ਹਿੱਤਾਂ ਦੀ ਗੱਲ ਹੈ, ਉੱਥੇ ਅਸੀਂ ਹਿੱਕ ਠੋਕ ਕੇ ਪੰਜਾਬ ਦੇ ਨਾਲ ਹੈ। ਹੁਣ ਜ਼ਿੰਮੇਵਾਰੀ ਤੁਹਾਡੀ ਹੈ ਆਮ ਆਦਮੀ ਪਾਰਟੀ। ਕਈ ਸਟੇਟਾਂ ਨੂੰ ਅਸੀਂ ਪਹਿਲਾਂ ਪਾਣੀ ਦਿੰਦੇ ਹਾਂ ਜਿਹੜਾ ਪ੍ਰੀਵੀਅਸ ਸਾਡਾ ਪੁਰਾਣੇ ਸਮਝੌਤੇ ਦੇ ਤਹਿਤ 8500 ਕਿਊਸਿਕ ਪਾਣੀ ਜੋ ਬਣਦਾ ਸੀ ਉਹਨਾਂ ਦਾ, ਉਹ ਆਲਰੇਡੀ ਅਸੀਂ ਹਰਿਆਣੇ ਨੂੰ ਦੇ ਦਿੱਤਾ ਗਿਆ ਹੈ। ਆਪਣੇ ਘਰੇ ਕੋਈ ਬਗਾਨਾ ਵੀ ਆ ਜਾਂਦਾ, ਅਸੀਂ ਉਹਨੂੰ ਵੀ ਪਾਣੀ ਪਿਲਾਉਂਦੇ ਹਾਂ, ਕੋਈ ਗੇਟ ਤੇ ਆ ਜਾਏ ਅਗਰ ਉਹ ਤਿਹਾਇਆ, ਲੇਕਿਨ ਅਗਰ ਆਪਣੇ ਘਰ ਹੀ ਤਿਹਾਇਆ ਹੋਵੇ, ਕਿਉਂਕਿ ਸਾਡੀ ਆਪਣੀ ਪਿਆਸ ਹੀ ਨਹੀਂ ਬੁਝ ਰਹੀ, ਆਲਰੇਡੀ ਪਾਣੀ ਹੈ ਨਹੀਂਗਾ। ਹੁਣ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਹੈ। ਸਰਕਾਰ ਦੀਆਂ ਗੱਲਾਂ ਬਾਤਾਂ ਤੋਂ ਸੁਣਿਆ ਮੈਂ ਕਿ ਸਾਡੇ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਕਿ ਭਾਈ ਪਾਣੀ ਛੱਡੋ, ਪਾਣੀ ਛੱਡਣਾ ਪਏਗਾ। ਬਿਲਕੁਲ ਪੰਜਾਬ ਦਾ ਪਾਣੀ ਅਸੀਂ ਨਹੀਂ ਜਾਣ ਦਿਆਂਗੇ, ਇੱਕ ਬੂੰਦ ਵੀ ਪਾਣੀ ਤਾਂ ਨਹੀਂ ਛੱਡਿਆ ਜਾਏਗਾ ਔਰ ਨਾ ਹੀ ਛੱਡਣਾ ਚਾਹੀਦਾ ਹੈ, ਕਿਉਂਕਿ ਆਪਣੇ ਪੰਜਾਬ ਦੇ ਲੋਕਾਂ ਨੂੰ ਤਿਹਾਇਆ ਮਾਰ ਕੇ ਇੱਕ ਵੀ ਪਾਣੀ ਦੀ ਬੂੰਦ ਕਿਸੇ ਹੋਰ ਨੂੰ ਨਹੀਂ ਜਾਣੀ ਚਾਹੀਦੀ। ਹਾਂ, ਅਗਰ ਪਾਣੀ ਫਾਲਤੂ ਹੈ ਤਾਂ ਸਾਨੂੰ ਕਿਸੇ ਨੂੰ ਦੇਣ ਤੇ ਕੋਈ ਇਤਰਾਜ਼ ਨਹੀਂ ਹੈ। ਸਰਕਾਰ ਸਾਡੀ ਹੈ, ਮੁੱਖ ਮੰਤਰੀ ਸਾਡਾ ਹੈ, ਤੇ ਇਸ ਦੇ ਬਾਵਜੂਦ ਵੀ ਅਗਰ ਪੰਜਾਬ ਦਾ ਪਾਣੀ ਉਹ ਲੈ ਜਾਂਦੇ ਹੈ ਤਾਂ ਇਹਦੇ 'ਚ ਤੁਹਾਡੀ ਨਾਕਾਮਯਾਬੀ ਹੋਏਗੀ। ਪਾਣੀ ਦੀ ਬੂੰਦ ਜਾਣੀ ਨਹੀਂ ਚਾਹੀਦੀ। ਸਾਡਾ ਸਟੈਂਡ ਕਲੀਅਰ ਹੈ ਕਿ ਜਿੱਥੇ ਪੰਜਾਬ ਦੇ ਹਿੱਤਾਂ ਦੀ ਗੱਲ ਹੈ, ਉੱਥੇ ਅਸੀਂ ਹਿੱਕ ਠੋਕ ਕੇ ਪੰਜਾਬ ਦੇ ਨਾਲ ਹੈ। ਹੁਣ ਜ਼ਿੰਮੇਵਾਰੀ ਤੁਹਾਡੀ ਹੈ ਆਮ ਆਦਮੀ ਪਾਰਟੀ। ਕਈ ਸਟੇਟਾਂ ਨੂੰ ਅਸੀਂ ਪਹਿਲਾਂ ਪਾਣੀ ਦਿੰਦੇ ਹਾਂ ਜਿਹੜਾ ਪ੍ਰੀਵੀਅਸ ਸਾਡਾ ਪੁਰਾਣੇ ਸਮਝੌਤੇ ਦੇ ਤਹਿਤ 8500 ਕਿਊਸਿਕ ਪਾਣੀ ਜੋ ਬਣਦਾ ਸੀ ਉਹਨਾਂ ਦਾ, ਉਹ ਆਲਰੇਡੀ ਅਸੀਂ ਹਰਿਆਣੇ ਨੂੰ ਦੇ ਦਿੱਤਾ ਗਿਆ ਹੈ। ਆਪਣੇ ਘਰੇ ਕੋਈ ਬਗਾਨਾ ਵੀ ਆ ਜਾਂਦਾ, ਅਸੀਂ ਉਹਨੂੰ ਵੀ ਪਾਣੀ ਪਿਲਾਉਂਦੇ ਹਾਂ, ਕੋਈ ਗੇਟ ਤੇ ਆ ਜਾਏ ਅਗਰ ਉਹ ਤਿਹਾਇਆ, ਲੇਕਿਨ ਅਗਰ ਆਪਣੇ ਘਰ ਹੀ ਤਿਹਾਇਆ ਹੋਵੇ, ਕਿਉਂਕਿ ਸਾਡੀ ਆਪਣੀ ਪਿਆਸ ਹੀ ਨਹੀਂ ਬੁਝ ਰਹੀ, ਆਲਰੇਡੀ ਪਾਣੀ ਹੈ ਨਹੀਂਗਾ। ਹੁਣ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਹੈ। ਸਰਕਾਰ ਦੀਆਂ ਗੱਲਾਂ ਬਾਤਾਂ ਤੋਂ ਸੁਣਿਆ ਮੈਂ ਕਿ ਸਾਡੇ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਕਿ ਭਾਈ ਪਾਣੀ ਛੱਡੋ, ਪਾਣੀ ਛੱਡਣਾ ਪਏਗਾ। ਬਿਲਕੁਲ ਪੰਜਾਬ ਦਾ ਪਾਣੀ ਅਸੀਂ ਨਹੀਂ ਜਾਣ ਦਿਆਂਗੇ, ਇੱਕ ਬੂੰਦ ਵੀ ਪਾਣੀ ਤਾਂ ਨਹੀਂ ਛੱਡਿਆ ਜਾਏਗਾ ਔਰ ਨਾ ਹੀ ਛੱਡਣਾ ਚਾਹੀਦਾ ਹੈ, ਕਿਉਂਕਿ ਆਪਣੇ ਪੰਜਾਬ ਦੇ ਲੋਕਾਂ ਨੂੰ ਤਿਹਾਇਆ ਮਾਰ ਕੇ ਇੱਕ ਵੀ ਪਾਣੀ ਦੀ ਬੂੰਦ ਕਿਸੇ ਹੋਰ ਨੂੰ ਨਹੀਂ ਜਾਣੀ ਚਾਹੀਦੀ। ਹਾਂ, ਅਗਰ ਪਾਣੀ ਫਾਲਤੂ ਹੈ ਤਾਂ ਸਾਨੂੰ ਕਿਸੇ ਨੂੰ ਦੇਣ ਤੇ ਕੋਈ ਇਤਰਾਜ਼ ਨਹੀਂ ਹੈ। ਸਰਕਾਰ ਸਾਡੀ ਹੈ, ਮੁੱਖ ਮੰਤਰੀ ਸਾਡਾ ਹੈ, ਤੇ ਇਸ ਦੇ ਬਾਵਜੂਦ ਵੀ ਅਗਰ ਪੰਜਾਬ ਦਾ ਪਾਣੀ ਉਹ ਲੈ ਜਾਂਦੇ ਹੈ ਤਾਂ ਇਹਦੇ 'ਚ ਤੁਹਾਡੀ ਨਾਕਾਮਯਾਬੀ ਹੋਏਗੀ।
ਪਾਣੀ ਦੀ ਬੂੰਦ ਜਾਣੀ ਨਹੀਂ ਚਾਹੀਦੀ। ਸਾਡਾ ਸਟੈਂਡ ਕਲੀਅਰ ਹੈ ਕਿ ਜਿੱਥੇ ਪੰਜਾਬ ਦੇ ਹਿੱਤਾਂ ਦੀ ਗੱਲ ਹੈ, ਉੱਥੇ ਅਸੀਂ ਹਿੱਕ ਠੋਕ ਕੇ ਪੰਜਾਬ ਦੇ ਨਾਲ ਹੈ। ਹੁਣ ਜ਼ਿੰਮੇਵਾਰੀ ਤੁਹਾਡੀ ਹੈ ਆਮ ਆਦਮੀ ਪਾਰਟੀ। ਕਈ ਸਟੇਟਾਂ ਨੂੰ ਅਸੀਂ ਪਹਿਲਾਂ ਪਾਣੀ ਦਿੰਦੇ ਆ, ਜਿਹੜਾ ਪ੍ਰੀਵੀਅਸ ਸਾਡਾ ਪੁਰਾਣੇ ਸਮਝੌਤੇ ਦੇ ਤਹਿਤ 8500 ਕਿਊਸਿਕ ਪਾਣੀ ਜੋ ਬਣਦਾ ਸੀ ਉਹਨਾਂ ਦਾ, ਉਹ ਆਲਰੇਡੀ ਅਸੀਂ ਹਰਿਆਣੇ ਨੂੰ ਦੇ ਦਿੱਤਾ ਗਿਆ ਹੈ। ਆਪਣੇ ਘਰੇ ਕੋਈ ਬਗਾਨਾ ਵੀ ਆ ਜਾਂਦਾ, ਅਸੀਂ ਉਹਨੂੰ ਵੀ ਪਾਣੀ ਪਿਲਾਉਂਦੇ ਆ, ਕੋਈ ਗੇਟ ਤੇ ਆ ਜਾਏ ਅਗਰ ਉਹ ਤਿਹਾਇਆ। ਲੇਕਿਨ ਅਗਰ ਆਪਣੇ ਘਰ ਹੀ ਤਿਹਾਇਆ ਹੋਵੇ, ਕਿਉਂਕਿ ਸਾਡੀ ਆਪਣੀ ਪਿਆਸ ਹੀ ਨਹੀਂ ਬੁਝ ਰਹੀ, ਆਲਰੇਡੀ ਪਾਣੀ ਹੈ ਨਹੀਂਗਾ। ਹੁਣ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਹੈ। ਸਰਕਾਰ ਦੀਆਂ ਗੱਲਾਂ ਬਾਤਾਂ ਤੋਂ ਸੁਣਿਆ ਮੈਂ ਕਿ ਸਾਡੇ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਕਿ ਭਾਈ ਪਾਣੀ ਛੱਡੋ, ਪਾਣੀ ਛੱਡਣਾ ਪਏਗਾ। ਬਿਲਕੁਲ ਪੰਜਾਬ ਦਾ ਪਾਣੀ ਅਸੀਂ ਨਹੀਂ ਜਾਣ ਦਿਆਂਗੇ ਇੱਕ ਬੂੰਦ ਵੀ। ਪਾਣੀ ਤਾਂ ਨਹੀਂ ਛੱਡਿਆ ਜਾਏਗਾ ਔਰ ਨਾ ਹੀ ਛੱਡਣਾ ਚਾਹੀਦਾ ਹੈ, ਕਿਉਂਕਿ ਆਪਣੇ ਪੰਜਾਬ ਦੇ ਲੋਕਾਂ ਨੂੰ ਤਿਹਾਇਆ ਮਾਰ ਕੇ ਇੱਕ ਵੀ ਪਾਣੀ ਦੀ ਬੂੰਦ ਕਿਸੇ ਹੋਰ ਨੂੰ ਨਹੀਂ ਜਾਣੀ ਚਾਹੀਦੀ। ਹਾਂ, ਅਗਰ ਪਾਣੀ ਫਾਲਤੂ ਹੈ ਤਾਂ ਸਾਨੂੰ ਕਿਸੇ ਨੂੰ ਦੇਣ ਤੇ ਕੋਈ ਇਤਰਾਜ਼ ਨਹੀਂ ਹੈ। ਸਰਕਾਰ ਸਾਡੀ ਹੈ, ਮੁੱਖ ਮੰਤਰੀ ਸਾਡਾ ਹੈ, ਤੇ ਇਸ ਦੇ ਬਾਵਜੂਦ ਵੀ ਅਗਰ ਪੰਜਾਬ ਦਾ ਪਾਣੀ ਉਹ ਲੈ ਜਾਂਦੇ ਹੈ ਤਾਂ ਇਹਦੇ 'ਚ ਤੁਹਾਡੀ ਨਾਕਾਮਯਾਬੀ ਹੋਏਗੀ। ਪਾਣੀ ਦੀ ਬੂੰਦ ਜਾਣੀ ਨਹੀਂ ਚਾਹੀਦੀ। ਸਾਡਾ ਸਟੈਂਡ ਕਲੀਅਰ ਹੈ ਕਿ ਜਿੱਥੇ ਪੰਜਾਬ ਦੇ ਹਿੱਤਾਂ ਦੀ ਗੱਲ ਹੈ, ਉੱਥੇ ਅਸੀਂ ਹਿੱਕ ਠੋਕ ਕੇ ਪੰਜਾਬ ਦੇ ਨਾਲ ਹੈ। ਹੁਣ ਜ਼ਿੰਮੇਵਾਰੀ ਤੁਹਾਡੀ ਹੈ ਆਮ ਆਦਮੀ ਪਾਰਟੀ। ਕਈ ਸਟੇਟਾਂ ਨੂੰ ਅਸੀਂ ਪਹਿਲਾਂ ਪਾਣੀ ਦਿੰਦੇ ਆ, ਜਿਹੜਾ ਪ੍ਰੀਵੀਅਸ ਸਾਡਾ ਪੁਰਾਣੇ ਸਮਝੌਤੇ ਦੇ ਤਹਿਤ 8500 ਕਿਊਸਿਕ ਪਾਣੀ ਜੋ ਬਣਦਾ ਸੀ ਉਹਨਾਂ ਦਾ, ਉਹ ਆਲਰੇਡੀ ਅਸੀਂ ਹਰਿਆਣੇ ਨੂੰ ਦੇ ਦਿੱਤਾ ਗਿਆ ਹੈ। ਆਪਣੇ ਘਰੇ ਕੋਈ ਬਗਾਨਾ ਵੀ ਆ ਜਾਂਦਾ, ਅਸੀਂ ਉਹਨੂੰ ਵੀ ਪਾਣੀ ਪਿਲਾਉਂਦੇ ਆ, ਕੋਈ ਗੇਟ ਤੇ ਆ ਜਾਏ ਅਗਰ ਉਹ ਤਿਹਾਇਆ। ਲੇਕਿਨ ਅਗਰ ਆਪਣੇ ਘਰ ਹੀ ਤਿਹਾਇਆ ਹੋਵੇ, ਕਿਉਂਕਿ ਸਾਡੀ ਆਪਣੀ ਪਿਆਸ ਹੀ ਨਹੀਂ ਬੁਝ ਰਹੀ, ਆਲਰੇਡੀ ਪਾਣੀ ਹੈ ਨਹੀਂਗਾ। ਹੁਣ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਹੈ। ਸਰਕਾਰ ਦੀਆਂ ਗੱਲਾਂ ਬਾਤਾਂ ਤੋਂ ਸੁਣਿਆ ਮੈਂ ਕਿ ਸਾਡੇ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਕਿ ਭਾਈ ਪਾਣੀ ਛੱਡੋ, ਪਾਣੀ ਛੱਡਣਾ ਪਏਗਾ। ਬਿਲਕੁਲ ਪੰਜਾਬ ਦਾ ਪਾਣੀ ਅਸੀਂ ਨਹੀਂ ਜਾਣ ਦਿਆਂਗੇ ਇੱਕ ਬੂੰਦ ਵੀ। ਪਾਣੀ ਤਾਂ ਨਹੀਂ ਛੱਡਿਆ ਜਾਏਗਾ ਔਰ ਨਾ ਹੀ ਛੱਡਣਾ ਚਾਹੀਦਾ ਹੈ, ਕਿਉਂਕਿ ਆਪਣੇ ਪੰਜਾਬ ਦੇ ਲੋਕਾਂ ਨੂੰ ਤਿਹਾਇਆ ਮਾਰ ਕੇ ਇੱਕ ਵੀ ਪਾਣੀ ਦੀ ਬੂੰਦ ਕਿਸੇ ਹੋਰ ਨੂੰ ਨਹੀਂ ਜਾਣੀ ਚਾਹੀਦੀ। ਹਾਂ, ਅਗਰ ਪਾਣੀ ਫਾਲਤੂ ਹੈ ਤਾਂ ਸਾਨੂੰ ਕਿਸੇ ਨੂੰ ਦੇਣ ਤੇ ਕੋਈ ਇਤਰਾਜ਼ ਨਹੀਂ ਹੈ। ਸਰਕਾਰ ਸਾਡੀ ਹੈ, ਮੁੱਖ ਮੰਤਰੀ ਸਾਡਾ ਹੈ, ਤੇ ਇਸ ਦੇ ਬਾਵਜੂਦ ਵੀ ਅਗਰ ਪੰਜਾਬ ਦਾ ਪਾਣੀ ਉਹ ਲੈ ਜਾਂਦੇ ਹੈ ਤਾਂ ਇਹਦੇ 'ਚ ਤੁਹਾਡੀ ਨਾਕਾਮਯਾਬੀ ਹੋਏਗੀ। ਪਾਣੀ ਦੀ ਬੂੰਦ ਜਾਣੀ ਨਹੀਂ ਚਾਹੀਦੀ। ਸਾਡਾ ਸਟੈਂਡ ਕਲੀਅਰ ਹੈ ਕਿ ਜਿੱਥੇ ਪੰਜਾਬ ਦੇ ਹਿੱਤਾਂ ਦੀ ਗੱਲ ਹੈ, ਉੱਥੇ ਅਸੀਂ ਹਿੱਕ ਠੋਕ ਕੇ ਪੰਜਾਬ ਦੇ ਨਾਲ ਹੈ। ਹੁਣ ਜ਼ਿੰਮੇਵਾਰੀ ਤੁਹਾਡੀ ਹੈ ਆਮ ਆਦਮੀ ਪਾਰਟੀ। ਕਈ ਸਟੇਟਾਂ ਨੂੰ ਅਸੀਂ ਪਹਿਲਾਂ ਪਾਣੀ ਦਿੰਦੇ ਆ, ਜਿਹੜਾ ਪ੍ਰੀਵੀਅਸ ਸਾਡਾ ਪੁਰਾਣੇ ਸਮਝੌਤੇ ਦੇ ਤਹਿਤ 8500 ਕਿਊਸਿਕ ਪਾਣੀ ਜੋ ਬਣਦਾ ਸੀ ਉਹਨਾਂ ਦਾ, ਉਹ ਆਲਰੇਡੀ ਅਸੀਂ ਹਰਿਆਣੇ ਨੂੰ ਦੇ ਦਿੱਤਾ ਗਿਆ ਹੈ। ਆਪਣੇ ਘਰੇ ਕੋਈ ਬਗਾਨਾ ਵੀ ਆ ਜਾਂਦਾ, ਅਸੀਂ ਉਹਨੂੰ ਵੀ ਪਾਣੀ ਪਿਲਾਉਂਦੇ ਆ, ਕੋਈ ਗੇਟ ਤੇ ਆ ਜਾਏ ਅਗਰ ਉਹ ਤਿਹਾਇਆ, ਲੇਕਿਨ ਅਗਰ ਆਪਣੇ ਘਰ ਹੀ ਤਿਹਾਇਆ ਹੋਵੇ, ਕਿਉਂਕਿ ਸਾਡੀ ਆਪਣੀ ਪਿਆਸ ਹੀ ਨਹੀਂ ਬੁਝ ਰਹੀ, ਆਲਰੇਡੀ ਪਾਣੀ ਹੈ ਨਹੀਂਗਾ। ਹੁਣ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਹੈ। ਸਰਕਾਰ ਦੀਆਂ ਗੱਲਾਂ ਬਾਤਾਂ ਤੋਂ ਸੁਣਿਆ ਮੈਂ ਕਿ ਸਾਡੇ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਕਿ ਭਾਈ ਪਾਣੀ ਛੱਡੋ, ਪਾਣੀ ਛੱਡਣਾ ਪਏਗਾ। ਬਿਲਕੁਲ ਪੰਜਾਬ ਦਾ ਪਾਣੀ ਅਸੀਂ ਨਹੀਂ ਜਾਣ ਦਿਆਂਗੇ, ਇੱਕ ਬੂੰਦ ਵੀ ਪਾਣੀ ਤਾਂ ਨਹੀਂ ਛੱਡਿਆ ਜਾਏਗਾ ਔਰ ਨਾ ਹੀ ਛੱਡਣਾ ਚਾਹੀਦਾ ਹੈ, ਕਿਉਂਕਿ ਆਪਣੇ ਪੰਜਾਬ ਦੇ ਲੋਕਾਂ ਨੂੰ ਤਿਹਾਇਆ ਮਾਰ ਕੇ ਇੱਕ ਵੀ ਪਾਣੀ ਦੀ ਬੂੰਦ ਕਿਸੇ ਹੋਰ ਨੂੰ ਨਹੀਂ ਜਾਣੀ ਚਾਹੀਦੀ। ਹਾਂ, ਅਗਰ ਪਾਣੀ ਫਾਲਤੂ ਹੈ ਤਾਂ ਸਾਨੂੰ ਕਿਸੇ ਨੂੰ ਦੇਣ ਤੇ ਕੋਈ ਇਤਰਾਜ਼ ਨਹੀਂ ਹੈ। ਸਰਕਾਰ ਸਾਡੀ ਹੈ, ਮੁੱਖ ਮੰਤਰੀ ਸਾਡਾ ਹੈ, ਤੇ ਇਸ ਦੇ ਬਾਵਜੂਦ ਵੀ ਅਗਰ ਪੰਜਾਬ ਦਾ ਪਾਣੀ ਉਹ ਲੈ ਜਾਂਦੇ ਹੈ ਤਾਂ ਇਹਦੇ 'ਚ ਤੁਹਾਡੀ ਨਾਕਾਮਯਾਬੀ ਹੋਏਗੀ। ਪਾਣੀ ਦੀ ਬੂੰਦ ਜਾਣੀ ਨਹੀਂ ਚਾਹੀਦੀ। ਸਾਡਾ ਸਟੈਂਡ ਕਲੀਅਰ ਹੈ ਕਿ ਜਿੱਥੇ ਪੰਜਾਬ ਦੇ ਹਿੱਤਾਂ ਦੀ ਗੱਲ ਹੈ, ਉੱਥੇ ਅਸੀਂ ਹਿੱਕ ਠੋਕ ਕੇ ਪੰਜਾਬ ਦੇ ਨਾਲ ਹੈ। ਹੁਣ ਜ਼ਿੰਮੇਵਾਰੀ ਤੁਹਾਡੀ ਹੈ ਆਮ ਆਦਮੀ ਪਾਰਟੀ। ਕਈ ਸਟੇਟਾਂ ਨੂੰ ਅਸੀਂ ਪਹਿਲਾਂ ਪਾਣੀ ਦਿੰਦੇ ਹਾਂ, ਜਿਹੜਾ ਪ੍ਰੀਵੀਅਸ ਸਾਡਾ ਪੁਰਾਣੇ ਸਮਝੌਤੇ ਦੇ ਤਹਿਤ 8500 ਕਿਊਸਿਕ ਪਾਣੀ ਜੋ ਬਣਦਾ ਸੀ ਉਹਨਾਂ ਦਾ, ਉਹ ਆਲਰੇਡੀ ਅਸੀਂ ਹਰਿਆਣੇ ਨੂੰ ਦੇ ਦਿੱਤਾ ਗਿਆ ਹੈ। ਆਪਣੇ ਘਰੇ ਕੋਈ ਬਗਾਨਾ ਵੀ ਆ ਜਾਂਦਾ, ਅਸੀਂ ਉਹਨੂੰ ਵੀ ਪਾਣੀ ਪਿਲਾਉਂਦੇ ਹਾਂ, ਕੋਈ ਗੇਟ ਤੇ ਆ ਜਾਏ ਅਗਰ ਉਹ ਤਿਹਾਇਆ। ਲੇਕਿਨ ਅਗਰ ਆਪਣੇ ਘਰ ਹੀ ਤਿਹਾਇਆ ਹੋਵੇ, ਕਿਉਂਕਿ ਸਾਡੀ ਆਪਣੀ ਪਿਆਸ ਹੀ ਨਹੀਂ ਬੁਝ ਰਹੀ, ਆਲਰੇਡੀ ਪਾਣੀ ਹੈ ਨਹੀਂਗਾ। ਹੁਣ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਹੈ। ਸਰਕਾਰ ਦੀਆਂ ਗੱਲਾਂ ਬਾਤਾਂ ਤੋਂ ਸੁਣਿਆ ਮੈਂ ਕਿ ਸਾਡੇ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਕਿ ਭਾਈ ਪਾਣੀ ਛੱਡੋ, ਪਾਣੀ ਛੱਡਣਾ ਪਏਗਾ। ਬਿਲਕੁਲ ਪੰਜਾਬ ਦਾ ਪਾਣੀ ਅਸੀਂ ਨਹੀਂ ਜਾਣ ਦਿਆਂਗੇ, ਇੱਕ ਬੂੰਦ ਵੀ ਪਾਣੀ ਤਾਂ ਨਹੀਂ ਛੱਡਿਆ ਜਾਏਗਾ ਔਰ ਨਾ ਹੀ ਛੱਡਣਾ ਚਾਹੀਦਾ ਹੈ, ਕਿਉਂਕਿ ਆਪਣੇ ਪੰਜਾਬ ਦੇ ਲੋਕਾਂ ਨੂੰ ਤਿਹਾਇਆ ਮਾਰ ਕੇ ਇੱਕ ਵੀ ਪਾਣੀ ਦੀ ਬੂੰਦ ਕਿਸੇ ਹੋਰ ਨੂੰ ਨਹੀਂ ਜਾਣੀ ਚਾਹੀਦੀ। ਹਾਂ, ਅਗਰ ਪਾਣੀ ਫਾਲਤੂ ਹੈ ਤਾਂ ਸਾਨੂੰ ਕਿਸੇ ਨੂੰ ਦੇਣ ਤੇ ਕੋਈ ਇਤਰਾਜ਼ ਨਹੀਂ ਹੈ। ਸਰਕਾਰ ਸਾਡੀ ਹੈ, ਮੁੱਖ ਮੰਤਰੀ ਸਾਡਾ ਹੈ, ਤੇ ਇਸ ਦੇ ਬਾਵਜੂਦ ਵੀ ਅਗਰ ਪੰਜਾਬ ਦਾ ਪਾਣੀ ਉਹ ਲੈ ਜਾਂਦੇ ਹੈ ਤਾਂ ਇਹਦੇ 'ਚ ਤੁਹਾਡੀ ਨਾਕਾਮਯਾਬੀ ਹੋਏਗੀ। ਪਾਣੀ ਦੀ ਬੂੰਦ ਜਾਣੀ ਨਹੀਂ ਚਾਹੀਦੀ। ਸਾਡਾ ਸਟੈਂਡ ਕਲੀਅਰ ਹੈ ਕਿ ਜਿੱਥੇ ਪੰਜਾਬ ਦੇ ਹਿੱਤਾਂ ਦੀ ਗੱਲ ਹੈ, ਉੱਥੇ ਅਸੀਂ ਹਿੱਕ ਠੋਕ ਕੇ ਪੰਜਾਬ ਦੇ ਨਾਲ ਹੈ। ਹੁਣ ਜ਼ਿੰਮੇਵਾਰੀ ਤੁਹਾਡੀ ਹੈ ਆਮ ਆਦਮੀ ਪਾਰਟੀ। ਕਈ ਸਟੇਟਾਂ ਨੂੰ ਅਸੀਂ ਪਹਿਲਾਂ ਪਾਣੀ ਦਿੰਦੇ ਹਾਂ, ਜਿਹੜਾ ਪ੍ਰੀਵੀਅਸ ਸਾਡਾ ਪੁਰਾਣੇ ਸਮਝੌਤੇ ਦੇ ਤਹਿਤ 8500 ਕਿਊਸਿਕ ਪਾਣੀ ਜੋ ਬਣਦਾ ਸੀ ਉਹਨਾਂ ਦਾ, ਉਹ ਆਲਰੇਡੀ ਅਸੀਂ ਹਰਿਆਣੇ ਨੂੰ ਦੇ ਦਿੱਤਾ ਗਿਆ ਹੈ। ਆਪਣੇ ਘਰੇ ਕੋਈ ਬਗਾਨਾ ਵੀ ਆ ਜਾਂਦਾ, ਅਸੀਂ ਉਹਨੂੰ ਵੀ ਪਾਣੀ ਪਿਲਾਉਂਦੇ ਹਾਂ, ਕੋਈ ਗੇਟ ਤੇ ਆ ਜਾਏ ਅਗਰ ਉਹ ਤਿਹਾਇਆ। ਲੇਕਿਨ ਅਗਰ ਆਪਣੇ ਘਰ ਹੀ ਤਿਹਾਇਆ ਹੋਵੇ, ਕਿਉਂਕਿ ਸਾਡੀ ਆਪਣੀ ਪਿਆਸ ਹੀ ਨਹੀਂ ਬੁਝ ਰਹੀ, ਆਲਰੇਡੀ ਪਾਣੀ ਹੈ ਨਹੀਂਗਾ। ਹੁਣ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਹੈ। ਸਰਕਾਰ ਦੀਆਂ ਗੱਲਾਂ ਬਾਤਾਂ ਤੋਂ ਸੁਣਿਆ ਮੈਂ ਕਿ ਸਾਡੇ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਕਿ ਭਾਈ ਪਾਣੀ ਛੱਡੋ, ਪਾਣੀ ਛੱਡਣਾ ਪਏਗਾ। ਬਿਲਕੁਲ ਪੰਜਾਬ ਦਾ ਪਾਣੀ ਅਸੀਂ ਨਹੀਂ ਜਾਣ ਦਿਆਂਗੇ, ਇੱਕ ਬੂੰਦ ਵੀ ਪਾਣੀ ਤਾਂ ਨਹੀਂ ਛੱਡਿਆ ਜਾਏਗਾ ਔਰ ਨਾ ਹੀ ਛੱਡਣਾ ਚਾਹੀਦਾ ਹੈ, ਕਿਉਂਕਿ ਆਪਣੇ ਪੰਜਾਬ ਦੇ ਲੋਕਾਂ ਨੂੰ ਤਿਹਾਇਆ ਮਾਰ ਕੇ ਇੱਕ ਵੀ ਪਾਣੀ ਦੀ ਬੂੰਦ ਕਿਸੇ ਹੋਰ ਨੂੰ ਨਹੀਂ ਜਾਣੀ ਚਾਹੀਦੀ। ਹਾਂ, ਅਗਰ ਪਾਣੀ ਫਾਲਤੂ ਹੈ ਤਾਂ ਸਾਨੂੰ ਕਿਸੇ ਨੂੰ ਦੇਣ ਤੇ ਕੋਈ ਇਤਰਾਜ਼ ਨਹੀਂ ਹੈ। ਸਰਕਾਰ ਸਾਡੀ ਹੈ, ਮੁੱਖ ਮੰਤਰੀ ਸਾਡਾ ਹੈ, ਤੇ ਇਸ ਦੇ ਬਾਵਜੂਦ ਵੀ ਅਗਰ ਪੰਜਾਬ ਦਾ ਪਾਣੀ ਉਹ ਲੈ ਜਾਂਦੇ ਹੈ ਤਾਂ ਇਹਦੇ 'ਚ ਤੁਹਾਡੀ ਨਾਕਾਮਯਾਬੀ ਹੋਏਗੀ।
ਪਾਣੀ ਦੀ ਬੂੰਦ ਜਾਣੀ ਨਹੀਂ ਚਾਹੀਦੀ। ਸਾਡਾ ਸਟੈਂਡ ਕਲੀਅਰ ਹੈ ਕਿ ਜਿੱਥੇ ਪੰਜਾਬ ਦੇ ਹਿੱਤਾਂ ਦੀ ਗੱਲ ਹੈ, ਉੱਥੇ ਅਸੀਂ ਹਿੱਕ ਠੋਕ ਕੇ ਪੰਜਾਬ ਦੇ ਨਾਲ ਹੈ। ਹੁਣ ਜ਼ਿੰਮੇਵਾਰੀ ਤੁਹਾਡੀ ਹੈ ਆਮ ਆਦਮੀ ਪਾਰਟੀ। ਕਈ ਸਟੇਟਾਂ ਨੂੰ ਅਸੀਂ ਪਹਿਲਾਂ ਪਾਣੀ ਦਿੰਦੇ ਹਾਂ, ਜਿਹੜਾ ਪ੍ਰੀਵੀਅਸ ਸਾਡਾ ਪੁਰਾਣੇ ਸਮਝੌਤੇ ਦੇ ਤਹਿਤ 8500 ਕਿਊਸਿਕ ਪਾਣੀ ਜੋ ਬਣਦਾ ਸੀ ਉਹਨਾਂ ਦਾ, ਉਹ ਆਲਰੇਡੀ ਅਸੀਂ ਹਰਿਆਣੇ ਨੂੰ ਦੇ ਦਿੱਤਾ ਗਿਆ ਹੈ। ਆਪਣੇ ਘਰੇ ਕੋਈ ਬਗਾਨਾ ਵੀ ਆ ਜਾਂਦਾ, ਅਸੀਂ ਉਹਨੂੰ ਵੀ ਪਾਣੀ ਪਿਲਾਉਂਦੇ ਹਾਂ, ਕੋਈ ਗੇਟ ਤੇ ਆ ਜਾਏ ਅਗਰ ਉਹ ਤਿਹਾਇਆ। ਲੇਕਿਨ ਅਗਰ ਆਪਣੇ ਘਰ ਹੀ ਤਿਹਾਇਆ ਹੋਵੇ, ਕਿਉਂਕਿ ਸਾਡੀ ਆਪਣੀ ਪਿਆਸ ਹੀ ਨਹੀਂ ਬੁਝ ਰਹੀ, ਆਲਰੇਡੀ ਪਾਣੀ ਹੈ ਨਹੀਂਗਾ। ਹੁਣ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਹੈ। ਸਰਕਾਰ ਦੀਆਂ ਗੱਲਾਂ ਬਾਤਾਂ ਤੋਂ ਸੁਣਿਆ ਮੈਂ ਕਿ ਸਾਡੇ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਕਿ ਭਾਈ ਪਾਣੀ ਛੱਡੋ, ਪਾਣੀ ਛੱਡਣਾ ਪਏਗਾ। ਬਿਲਕੁਲ ਪੰਜਾਬ ਦਾ ਪਾਣੀ ਅਸੀਂ ਨਹੀਂ ਜਾਣ ਦਿਆਂਗੇ, ਇੱਕ ਬੂੰਦ ਵੀ ਪਾਣੀ ਤਾਂ ਨਹੀਂ ਛੱਡਿਆ ਜਾਏਗਾ ਔਰ ਨਾ ਹੀ ਛੱਡਣਾ ਚਾਹੀਦਾ ਹੈ, ਕਿਉਂਕਿ ਆਪਣੇ ਪੰਜਾਬ ਦੇ ਲੋਕਾਂ ਨੂੰ ਤਿਹਾਇਆ ਮਾਰ ਕੇ ਇੱਕ ਵੀ ਪਾਣੀ ਦੀ ਬੂੰਦ ਕਿਸੇ ਹੋਰ ਨੂੰ ਨਹੀਂ ਜਾਣੀ ਚਾਹੀਦੀ। ਹਾਂ, ਅਗਰ ਪਾਣੀ ਫਾਲਤੂ ਹੈ ਤਾਂ ਸਾਨੂੰ ਕਿਸੇ ਨੂੰ ਦੇਣ ਤੇ ਕੋਈ ਇਤਰਾਜ਼ ਨਹੀਂ ਹੈ। ਸਰਕਾਰ ਸਾਡੀ ਹੈ, ਮੁੱਖ ਮੰਤਰੀ ਸਾਡਾ ਹੈ, ਤੇ ਇਸ ਦੇ ਬਾਵਜੂਦ ਵੀ ਅਗਰ ਪੰਜਾਬ ਦਾ ਪਾਣੀ ਉਹ ਲੈ ਜਾਂਦੇ ਹੈ ਤਾਂ ਇਹਦੇ 'ਚ ਤੁਹਾਡੀ ਨਾਕਾਮਯਾਬੀ ਹੋਏਗੀ। ਪਾਣੀ ਦੀ ਬੂੰਦ ਜਾਣੀ ਨਹੀਂ ਚਾਹੀਦੀ। ਸਾਡਾ ਸਟੈਂਡ ਕਲੀਅਰ ਹੈ ਕਿ ਜਿੱਥੇ ਪੰਜਾਬ ਦੇ ਹਿੱਤਾਂ ਦੀ ਗੱਲ ਹੈ, ਉੱਥੇ ਅਸੀਂ ਹਿੱਕ ਠੋਕ ਕੇ ਪੰਜਾਬ ਦੇ ਨਾਲ ਹੈ। ਹੁਣ ਜ਼ਿੰਮੇਵਾਰੀ ਤੁਹਾਡੀ ਹੈ ਆਮ ਆਦਮੀ ਪਾਰਟੀ। ਕਈ ਸਟੇਟਾਂ ਨੂੰ ਅਸੀਂ ਪਹਿਲਾਂ ਪਾਣੀ ਦਿੰਦੇ ਹਾਂ, ਜਿਹੜਾ ਪ੍ਰੀਵੀਅਸ ਸਾਡਾ ਪੁਰਾਣੇ ਸਮਝੌਤੇ ਦੇ ਤਹਿਤ 8500 ਕਿਊਸਿਕ ਪਾਣੀ ਜੋ ਬਣਦਾ ਸੀ ਉਹਨਾਂ ਦਾ, ਉਹ ਆਲਰੇਡੀ ਅਸੀਂ ਹਰਿਆਣੇ ਨੂੰ ਦੇ ਦਿੱਤਾ ਗਿਆ ਹੈ। ਆਪਣੇ ਘਰੇ ਕੋਈ ਬਗਾਨਾ ਵੀ ਆ ਜਾਂਦਾ, ਅਸੀਂ ਉਹਨੂੰ ਵੀ ਪਾਣੀ ਪਿਲਾਉਂਦੇ ਹਾਂ, ਕੋਈ ਗੇਟ ਤੇ ਆ ਜਾਏ ਅਗਰ ਉਹ ਤਿਹਾਇਆ। ਲੇਕਿਨ ਅਗਰ ਆਪਣੇ ਘਰ ਹੀ ਤਿਹਾਇਆ ਹੋਵੇ, ਕਿਉਂਕਿ ਸਾਡੀ ਆਪਣੀ ਪਿਆਸ ਹੀ ਨਹੀਂ ਬੁਝ ਰਹੀ, ਆਲਰੇਡੀ ਪਾਣੀ ਹੈ ਨਹੀਂਗਾ। ਹੁਣ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਹੈ। ਸਰਕਾਰ ਦੀਆਂ ਗੱਲਾਂ ਬਾਤਾਂ ਤੋਂ ਸੁਣਿਆ ਮੈਂ ਕਿ ਸਾਡੇ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਕਿ ਭਾਈ ਪਾਣੀ ਛੱਡੋ, ਪਾਣੀ ਛੱਡਣਾ ਪਏਗਾ। ਬਿਲਕੁਲ ਪੰਜਾਬ ਦਾ ਪਾਣੀ ਅਸੀਂ